ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਛੇ ਐਨੀਮਲ ਆ ਜੀ, ਇੱਕ ਸੂਇਆ ਸਵਾਇਆ ਨਾਗਾ ਤੇ ਪੰਜ ਗੱਭਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਰਾੜ, ਕੀ ਹਾਲ ਆ?
ਵਧੀਆ ਜੀ ਵਧੀਆ। ਡਾਕਟਰ ਸਾਹਿਬ ਤੁਸੀਂ ਦੱਸੋ, ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ, ਦਇਆ ਬਾਬੇ ਨਾਨਕ ਦੀ ਬਹੁਤ ਜੀ।
ਕੰਮ ਕਾਰ ਚੰਗਾ ਚੱਲੀ ਜਾਂਦਾ ਜੀ? ਠੀਕ ਹੈ ਜੀ। ਅੱਜ ਐਡਰੈਸ ਦੱਸ ਦਿਓ ਜੀ ਪਹਿਲਾਂ ਆਪਣਾ ਜੀ।
ਐਡਰੈਸ ਬਰਾੜ, ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ।
ਠੀਕ ਹੈ ਜੀ।
ਜੀਰਾ ਆਪਾਂ ਨੂੰ ਪੰਜ ਕਿਲੋਮੀਟਰ ਤੇ ਮੋਗਾ ਆਪਾਂ ਨੂੰ ਵੀਹ ਕਿਲੋਮੀਟਰ।
ਠੀਕ ਹੈ ਜੀ।
ਜੀਰੇ ਤੋਂ ਮੋਗਾ ਰੋਡ ਤੇ ਵੀ ਆਪਣਾ ਪਿੰਡ ਆ ਤੇ ਜੀਰੇ ਤੋਂ ਕੋਟ ਸੇਖਾ ਰੋਡ ਤੇ ਵੀ ਆਪਣਾ ਪਿੰਡ ਆ ਜੀ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ।
ਠੀਕ ਹੈ ਜੀ। ਅੱਜ ਛੇ ਨਗ ਰਹਿ ਗਏ ਜੀ?
ਅਹ ਨਗ ਤਾਂ ਆਪਣੇ ਕੋਲੇ ਬਾਬੇ ਦੀ ਕਿਰਪਾ ਨਾਲ ਨੌ ਸੀਗੇ, ਇੱਕ ਸਵੇਰੇ ਵੇਚ ਗਿਆ ਸੀ, ਦੋ ਹੁਣ ਖ- ਖੜੇ ਹੀ ਆ ਤੁਹਾਡੇ ਅਹ ਤਾਂ ਸੌਦਾ ਹੋਇਆ।
ਠੀਕ ਹੈ, ਸਹੀ ਗੱਲ ਹੈ ਜੀ, ਸੌਦਾ ਹੋਇਆ ਜੀ।
ਹੁਣ ਆਪਣੇ ਕੋਲੇ ਛੇ ਵੇਚਣ ਵਾਲੇ, ਜਿਨ੍ਹਾਂ ਚੋਂ ਪੰਜ ਗੱਭਣਾਂ, ਇੱਕ ਸੂਈ ਹੋਈ ਕੱਲ੍ਹ ਦੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਜੀ?
ਦੂਜੇ ਸੂਏ ਸੂਣ ਵਾਲੀ ਆ ਬਰਾੜ, ਛੋਟੇ ਕੱਦ ਦੀ ਵੈੜ ਆ।
ਸਹੀ ਗੱਲ, ਛੋਟੇ ਕੱਦ ਦੀ ਪਹਿਲਾਂ ਹੀ ਦੱਸ ਦਿੰਦੇ ਆ।
ਛੋਟਾ ਕੱਦ ਆ, ਪਹਿਲਾਂ ਦੱਸਦੇ ਆ ਆਪਾਂ ਛੋਟੇ ਕੱਦ ਦੀ ਆ।
ਕੋਈ ਸੱਜਣ ਚੱਲ ਕੇ ਆਵੇ, ਅਗਲਾ ਆ ਕੇ ਕਹਿੰਦਾ ਯਾਰ ਇਹ ਛੋਟਾ, ਪਹਿਲਾਂ ਹੀ ਦੱਸ ਦਿੰਦਾ ਬਈ ਛੋਟਾ ਮੰਨ ਕੇ ਆਇਓ।
ਹਾਂ, ਛੋਟੇ ਕੱਦ ਦੀ ਵੈੜ ਆ, ਦੂਜਾ ਸੂਆ ਸੂਣ ਵਾਲੀ ਆ, ਹਫਤਾ ਬਾਕੀ ਆ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਡਨ ਹੋਊਗੀ ਜੀ?
ਤਾਂ ਕੋਈ ਵੀ ਪਸ਼ੂ ਆਪਣੇ ਕੋਲ ਘਰੋਂ ਗੱਭਣ ਜਾਂਦਾ, ਫੁੱਲ ਗਾਰੰਟੀ ਤੇ ਦਿਆਂਗੇ।
ਠੀਕ ਹੈ ਜੀ। ਠੰਡੀ ਸੀਲ,
ਠੀਕ ਹੈ ਨਾ, ਕੋਈ ਆ ਕੇ ਵੇਂਦਾ, ਘਰੇ ਆ ਕੇ ਤਸੱਲੀ ਕਰੇ ਤਾਂ ਬਾਹਲਾ ਚੰਗਾ।
ਸਹੀ ਗੱਲ ਹੈ ਜੀ, ਉਹ ਸਾਰਿਆਂ ਨਾਲੋਂ ਵਧੀਆ।
ਜਿਹੜਾ ਵੀ ਆਨਲਾਈਨ ਮੰਗਾਉਂਦਾ ਉਹਨੂੰ ਗਾਰੰਟੀ ਦੇ ਕੇ ਤੋਰਾਂਗੇ।
ਠੀਕ ਹੈ ਜੀ। ਥਣਾਂ ਦੀ ਡਨ ਹੋਊਗੀ, ਸੂਆ ਦੂਜਾ, ਹਾਈਟ ਛੋਟੀ ਮੰਨ ਕੇ ਆਇਓ ਜੀ, ਪਰ ਵਜਨ ਕਰਮ ਵਾਲੀ ਦਾ ਚੰਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਜੱਸੇ ਕੱਢਦੇ ਬਾਈ ਨੂੰ ਛੱਲੀਆਂ,
ਕੱਚੀ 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 ਹੈ ਜੀ,
ਉਹ ਕੱਢਦੇ ਕੋਈ ਨਹੀਂ।
ਕੱਚੀ ਕੱਚੀ ਹੈ ਜੀ ਕੱਲੀ। ਹਫ਼ਤੇ ਨੂੰ ਤਾਂ ਸੋਹਣਾ ਹਵਾਨਾ ਤਿਆਰ ਕਰ ਲੂ। ਦੁੱਧ ਤੁਹਾਡੀ ਸੇਵਾ ਦਾ, ਜਿੰਨਾ ਤੁਸੀਂ ਕਰ ਲਓਗੇ ਓਨਾ ਲੈ ਲਓਗੇ। ਠੰਡੀ ਸੀਲ ਦਾ ਅੰਤ ਕੋਈ ਨਹੀਂ, ਦੇਖ ਸਕਦੇ ਹੋ ਜੀ। ਬਾਕੀ ਫੋਟ ਸ਼ਾਂਖ ਕੋਈ ਨਹੀਂ, ਚਾਰ ਹੀ ਥਣ ਆ, ਹਾਈਟ ਛੋਟੀ ਆ ਜਾਂਦੀ ਹੈ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹ ਦੇ ਦਿਆਂਗੇ ਬਰਾੜ ਆਪਾਂ ਅਠਾਈ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਹਾਂਜੀ।
ਦੋ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਦੋ ਨੰਬਰ ਤੇ ਖੀਰੀ ਆ ਵੱਛੀ, ਬੱਚਾ ਦੋਂਦ ਦੇ ਦੰਦ ਕੱਢਦੀ ਆ,
ਬੱਚਾ ਹੀ ਹੈ ਜੀ ਹਜੇ, ਦੋ ਦੇ ਦੰਦ ਹਜੇ ਚੱਕਦੀ ਹੈ ਜੀ। ਠੀਕ ਹੈ।
ਚੱਕਦੀ ਆ ਤੇ ਛੇ ਮਹੀਨੇ ਦੀ ਗੱਭਣ ਆ ਜੀ।
ਛੇ ਮਹੀਨਿਆਂ ਦੀ ਗੱਭਣ ਚੈੱਕ ਆ।
ਚੈੱਕ। ਹਾਂਜੀ,
ਠੀਕ ਆ, ਕੋਈ ਸੱਜਣ ਆਪਦਾ ਡਾਕਟਰ ਨਾਲ ਲੈ ਕੇ ਆਵੇ।
ਬੜੀ ਖੁਸ਼ੀ ਨਾਲ ਲਿਆਵੇ ਜੀ।
ਠੀਕ ਹੈ ਜੀ।
ਹਾਂਜੀ,
ਕੁਆਲਿਟੀ ਬਹੁਤ ਚੰਗੀ ਹੈ ਜੀ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਲਓ, ਫਿਟਨੈਸ ਬਹੁਤ ਚੰਗੀ ਆ, ਹਾਈਟ ਵੀ ਚੰਗੀ ਆ। ਦੋ ਦੇ ਦੰਦ ਬਾਈ ਦੱਸਦਾ ਚੱਕਦੀ ਆ, ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਸਪੈਸ਼ਲ ਮੇਰੀ ਵੀ ਬੇਨਤੀ ਹੈ ਤੇ ਬਾਈ ਦੀ ਵੀ ਬੇਨਤੀ ਆ ਕਿ ਡਾਕਟਰ ਸਾਹਿਬਾਨ ਨੂੰ ਆਪਦਾ ਨਾਲ ਲੈ ਕੇ ਆਇਓ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਦਿਖਾ ਦਿੰਦੇ ਆ, ਫੋਟ ਸ਼ਾਂਖ ਕੋਈ ਨਹੀਂ, ਝੋਲੀ ਕਰਮ ਵਾਲੀ ਦੀ ਚੰਗੀ ਆ ਜੀ।
ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਇਹਦਾ ਬਾਈ ਦੱਸਦਾ ਬਾਈ ਹਜ਼ਾਰ ਰੁਪਿਆ, ਲੈਸ ਹੋ ਜੂ ਜੇ ਕੋਈ ਜੋੜਾ ਲੈ ਜੇ ਜੀ।
ਕਰ ਦਿਆਂਗੇ ਮਾਣ ਤਾਣ ਜੀ, ਕੋਈ ਗੱਲ ਨਹੀਂ ਕਰਦੇ।
ਠੀਕ ਆ ਜੀ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਹੋ ਜੂਗਾ ਜੀ। ਠੰਡੀ ਸੀਲ ਪੂਰੀ ਆ, ਬਾਕੀ ਝੋਲੀ ਕਰਮ ਵਾਲੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਅੱਗੇ ਜੀ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਦੂਜੇ ਸੂਏ ਸੂਣ ਵਾਲੀ ਆ ਵੈੜ ਜੀ।
ਠੀਕ ਹੈ ਜੀ, ਦਿਨ ਕਿੰਨੇ ਲੈਂਦੀ ਹੈ ਜੀ?
ਕੋਈ ਇਹ ਨਾ ਬਰਾੜ ਦਿਨ ਬਾਰਾਂ ਤੋਂ ਪੰਦਰਾਂ ਲੈ ਜੂਗੀ, ਬੜੇ ਆਰਾਮ ਨਾਲ ਖੁੱਲੇ ਡੁੱਲੇ ਲੈ ਜੂ।
ਬਾਰਾਂ ਤੋਂ ਪੰਦਰਾਂ ਲੈ ਜੂ। ਤੇ ਡਾਕਟਰ ਸਾਹਿਬ ਆਪ ਜਿਹੜੀਆਂ ਫੋਟਾਂ ਜਿਹੀਆਂ ਚੱਲਦੀਆਂ ਤਾਂ ਨਹੀਂ ਇਹ?
ਇਹ ਨਹੀਂ ਚੱਲਦੀਆਂ ਜੀ, ਇਹ ਨਹੀਂ ਚੱਲਦੀਆਂ, ਤਾਂ ਉਦਾਂ ਹੀ ਮੁੰਮਣੀਆਂ ਜਿਹੀਆਂ ਮਗਰ ਲੱਗੀਆਂ ਹੋਈਆਂ।
ਠੀਕ ਹੈ ਜੀ, ਤੋਰ ਕੇ। ਠੀਕ ਹੈ ਜੀ, ਸੂਆ ਦੂਜਾ, ਬਾਰਾਂ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ। ਜਿਹੜੇ ਦਿਨ ਹੁੰਦੇ ਆ ਜੀ, ਦੋ ਦਿਨ ਵੱਧ ਵੀ ਪਸ਼ੂ ਲਿਜਾ ਸਕਦਾ ਜਾਂ ਦੋ ਦਿਨ ਪਹਿਲਾਂ ਵੀ ਸੂ ਸਕਦਾ।
ਚੱਲ ਪੁੱਤ,
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਸੋਹਣਾ ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ ਜੀ। ਬਾਕੀ ਕੱਲੀ ਕੱਚੀ ਕੱਚੀ ਆ ਜੀ, ਜੇ ਸਾਂਭ ਕੇ ਵੇਚਣੀ ਹੋਵੇ ਦਸ ਬਾਰਾਂ ਦਿਨ ਤਾਂ ਉਹ ਜੀ ਡਿਮਾਂਡ ਹੋ ਜਾਊਗੀ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਪੂਰਾ। ਫੇਸ ਕੁਆਲਿਟੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਚੌਂਤੀ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਛੋਟੇ ਛੋਟੀਆਂ ਡਿਮਾਂਡਾਂ ਜੀ, ਚੌਂਤੀ ਹਜ਼ਾਰ ਰੁਪਿਆ, ਲੈਸ ਜ਼ਰੂਰ ਹੋ ਜੂ ਪਰ ਬਾਹਲਾ ਨਹੀਂ, ਮਾਨਤਾ ਨਹੀਂ ਹੋ ਡਾਕਟਰ ਸਾਹਿਬ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਆ ਜੀ, ਮਾਨਤਾਨ ਹੋ ਜੂਗਾ ਜੀ। ਠੰਡੀ ਸੀਲ ਇਹ ਵੀ ਪੂਰੀ ਆ, ਕਰਮ ਵਾਲੀਆਂ ਨੂੰ ਇਹਨਾਂ ਨੂੰ ਤਾਂ ਲੱਤ ਛੱਡਦਾ ਵੈਸੇ ਨਹੀਂ ਪਤਾ ਹੁੰਦਾ ਜੀ ਜਰਸੀ ਵਾਲੇ ਨੂੰ।
ਇਹ ਬੱਕਰੀਆਂ ਵਰਗੀਆਂ ਜੀ।
ਸਹੀ ਗੱਲ ਹੈ ਜੀ, ਜਿਵੇਂ ਕੋਈ ਮਰਜ਼ੀ ਚੋਲੇ ਜੀ।
ਹਾਂਜੀ,
ਅੱਗੇ ਜੀ ਆ ਗਈ ਚਾਰ ਨੰਬਰ।
ਚਾਰ ਨੰਬਰ ਤੇ ਆ ਗਏ ਜੀ।
ਠੀਕ ਆ ਜੀ, ਬੱਚਾ ਕੀ ਹੈ ਜੀ?
ਰਾਤ ਦੀ ਸੂਈ ਹੈ ਜੀ ਇਹ, ਵੱਛਾ ਮਗਰ ਹੈ ਜੀ, ਤੇ ਠੰਡੀ ਸੀਲ ਬਹੁਤ ਆ।
ਠੀਕ ਆ ਜੀ, ਬੱਚਾ ਮਗਰ ਵੱਛਾ। ਠੀਕ ਆ, ਧਾਰਾ ਮਾਰ ਕੇ ਚੈੱਕ ਕਰਾ ਦਿਓ ਜੀ। ਲਓ ਜੀ, ਧਾਰਾ ਮਾਰ ਕੇ ਚੈੱਕ ਕਰਾ ਲਓ, ਮੋਟੀ ਗੰਨੇ ਵਰਗੀ ਚਵਾਈ ਹੈ ਜੀ, ਮਗਰਲਿਆਂ ਚੋਂ ਮਾਰਦੇ। ਠੰਡੀ ਸੀਲ ਦਾ ਅੰਤ ਕੋਈ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਬੈਕ ਸਾਈਡ ਤੇ ਮਾੜੀ ਜੀ ਬੂਬੀ ਵੈਸੇ ਹੀ ਆ ਜੀ। ਬਾਕੀ ਕਿੰਨਾ ਬੋਲਾ ਤਿਆਰ ਆ ਜੀ?
ਬਰਾੜ ਸਵੇਰੇ ਤਿੰਨ ਕੁ ਕਿਲੋ ਕੱਢਿਆ।
ਤਿੰਨ ਇੱਕ ਹੀ ਚਵਾਈ ਹੋਈ ਹੈ ਜੀ।
ਹਾਂ, ਇੱਕ ਚਵਾਈ ਹੋਈ ਆ, ਜੇਰ ਜੂਰ ਪ੍ਰੋਪਰ ਪਈ ਆ, ਜੇਰ ਦੀ ਫੁੱਲ ਗਰੰਟੀ ਹੈ।
ਠੀਕ ਹੈ ਜੀ, ਜੇਰ ਦੀ ਫੁੱਲ ਗਾਰੰਟੀ ਹੈ। ਚਲੋ ਜੇ ਕੋਈ ਠੀਕ ਹੈ, ਜੇ ਕੋਈ ਸੱਜਣ ਸ਼ਾਮ ਨੂੰ ਫੋਨ ਲਾਊ ਤਾਂ ਸ਼ਾਮ ਨੂੰ ਆਪਾਂ ਦੱਸ ਦਾਂਗੇ ਬਈ ਕਿੰਨਾ ਕੁ ਚੋਇਆਗਾ।
ਹਾਂਜੀ, ਕੱਦ ਕਾਠ ਵੱਡਾ, ਵੈੜ ਸਾਫ ਬਹੁਤ ਆ। ਹਾਂਜੀ
ਇੱਕੋ ਹੀ ਚਵਾਈ ਹੋਈ ਆ, ਤਿੰਨ ਕਿਲੋ ਪਹਿਲੀ ਚਵਾਈ ਆ, ਤਿੰਨ ਕਿਲੋ ਬੋਲਾ ਡਾਕਟਰ ਸਾਹਿਬ ਦੱਸ ਦੇ ਕੇ ਕੱਢਿਆ। ਵਜਨ ਇਹਦਾ ਵੀ ਚੰਗਾ, ਥਣ ਪੂਰਾ ਮੋਟਾ ਲੱਗਿਆ ਵਾ, ਮੱਝਾਂ ਵਰਗਾ ਥਣ ਆ ਬਿਲਕੁਲ। ਦੁੱਧ ਤੁਹਾਡੀ ਸੇਵਾ ਦਾ। ਬੱਚਾ ਮਗਰ ਵੱਛਾ ਜੀ, ਬੱਚਾ ਮਗਰ ਆ ਜਾਂਦਾ ਜੀ ਵੱਛਾ।
ਹਾਂਜੀ, ਮਗਰ ਬੱਚਾ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਸੈਂਤੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਸੈਂਤੀ ਹਜ਼ਾਰ ਰੁਪਇਆ ਇਹਦੀ ਡਿਮਾਂਡ ਹੈ ਜੀ। ਅੱਗੇ ਪੰਜ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਪੰਜ ਨੰਬਰ ਤੇ ਵੈੜ ਦਸ ਦਿਨ ਦੀ ਕੱਚੀ ਹੈ ਜੀ, ਦਸ ਦਿਨ ਬੜੇ ਆਰਾਮ ਨਾਲ ਲੈ ਜਾਊਗੀ, ਖੁੱਲੇ ਲੈ ਜਾਊ।
ਠੀਕ ਹੈ ਜੀ, ਖੁੱਲੇ ਲੈ ਜੂ,
ਦੂਜਾ ਸੂਆ, ਰਾਜੀ ਰੂਜੀ ਚੰਗੀ ਆ, ਕੱਦ ਕਾਠ ਚੰਗਾ ਵੈੜ ਦਾ।
ਕੱਦ ਕਾਠ ਵੀ ਚੰਗਾ, ਸਹੀ ਗੱਲ ਹੈ ਜੀ।
ਹਾਂਜੀ,
ਸੰਭੀ ਪਲੀ ਚੰਗੀ ਆ, ਥੋੜਾ ਜਿਹਾ ਡਰਦਾ ਜੀ ਪਸ਼ੂ, ਕੱਦ ਕਾਠ ਵੀ ਚੰਗਾ, ਬਾਕੀ ਪਤਲੀ ਚਮੜੀ ਦੀ ਹੈ ਜੀ। ਵੇਟ ਵਜਨ ਦੀ ਪੂਰੀ ਚੰਗੀ ਹੈ। ਦਸ ਦਿਨ ਡਾਕਟਰ ਸਾਹਿਬ ਕਹਿੰਦੇ ਬਈ ਖੁੱਲੇ ਲੈ ਜੂ, ਦੋ ਦਿਨ ਵੱਧ ਵੀ ਲਿਜਾ ਸਕਦੀ ਹੈ ਜੀ। ਝੋਲ ਬਹੁਤ ਪਈ ਹਵਾਨੇ 'ਚ, ਥਣ ਪੂਰਾ ਮੋਟਾ ਲੱਗਿਆ ਵਾ ਟੌਪ ਦਾ, ਚੈੱਕ ਕਰ ਸਕਦੇ ਹੋ।
ਠੰਡੀ ਸੀਲ ਦੇਖ ਲਓ, ਨਿਆਣੇ ਦੇ ਤਾਂ ਲੋੜ ਹੀ ਨਹੀਂ ਹੁੰਦੀ ਇਹਨਾਂ ਕਰਮ ਵਾਲੀਆਂ ਨੂੰ, ਜਿਵੇਂ ਕੋਈ ਮਰਜ਼ੀ ਚੋਈ ਜਾਵੇ ਜੀ, ਐ ਨਹੀਂ ਕਰਮ ਵਾਲੀ ਲੱਤ ਮਾਰ ਗਈ। ਦੁੱਧ ਜਿੰਨੀ ਸੇਵਾ ਕਰੀ ਜਾਓਗੇ ਉਹਨਾਂ ਤੁਹਾਨੂੰ ਮਿਲੀ ਜਾਣਾ, ਕਿਉਂਕਿ ਵਜਨ ਵੀ ਚੰਗਾ, weight ਵੀ ਚੰਗਾ ਜੀ, ਕੱਦ ਵੀ ਚੰਗਾ, ਬਾਕੀ ਸ਼ਾਈਨਿੰਗ ਵਾਲੀ ਸਕਿਨ ਆ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਅਠੱਤੀ ਹਜ਼ਾਰ ਰੁਪਏ ਜੀ।
ਅਠੱਤੀ ਹਜ਼ਾਰ ਰੁਪਿਆ।
ਹਾਂਜੀ।
ਛੋਟੇ ਛੋਟੇ ਭਾਅ ਏ, ਇਹਦਾ ਅਠੱਤੀ ਹਜ਼ਾਰ ਰੁਪਿਆ ਲੈਸ ਹੋ ਜੂ, ਜੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਫਾਇਦਾ ਚੰਗਾ ਹੋ ਜਾਣਾ ਜੀ। ਇਹਨੂੰ ਛੇ ਨੰਬਰ ਨੂੰ ਬਾਹਰ ਹੀ ਲੈ ਆਇਓ ਜੀ।
ਛੇ ਨੰਬਰ ਤੇ ਵੈੜ ਦੂਜੇ ਸੂਏ ਸੂਣ ਵਾਲੀ ਆ ਬਰਾੜ।
ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਹਫਤਾ ਦਾ ਇਹ ਵੀ ਲੈ ਜਾਊਗੀ।
ਠੀਕ ਹੈ ਜੀ।
ਹਾਂ ਹਾਂ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਡੇਟ ਮੁਤਾਬਕ ਹਫਤਾ ਪਿਆ, ਕ੍ਰੋਸ ਅੰਗ ਆ ਜਾਂਦਾ ਜੀ।
ਇੱਧਰ ਕ੍ਰੋਸ ਅੰਗ ਜਾ ਜੀ।
weight ਤੇ ਵਜਨ ਤੇ ਕੱਦ ਪੂਰਾ ਚੰਗਾ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਸੋਹਣੇ ਆ।
ਚੱਲ ਪੁੱਤ ਚੱਲ।
ਹਫਤਾ ਲੈ ਜੂਗੀ। ਝੋਲ ਹਵਾਨੇ 'ਚ ਦੇਖ ਸਕਦੇ ਹੋ, ਤਿਆਰੀ ਚੰਗੀ ਕਰਦੀ ਹੁੰਦੀ ਆ। ਬੈਕ ਸਾਈਡ ਨੂੰ ਵੀ ਧੱਕ ਹਵਾਨੇ ਦੀ ਚੰਗੀ ਆ ਤੇ ਅੱਗੇ ਨੂੰ ਵੀ ਚੰਗੀ ਆ। ਦੁੱਧ ਕਰਮ ਵਾਲੀ ਚੰਗਾ ਬਾਜੂ, ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾ, ਆਪਾਂ ਤੁਹਾਨੂੰ ਨੇੜੇ ਤੋਂ ਚ ਦਿਖਾ ਦਿੰਨੇ ਆ ਜੀ। ਬਾਕੀ ਅੰਗ ਕ੍ਰੋਸ ਆ ਜੀ, ਦੁੱਧ ਇਹਨਾਂ ਮੱਝਾਂ ਵਰਗਾ ਹੀ ਹੋਣਾ, ਫੈਟ ਚੰਗੀ ਆ, ਯਾਨੀ ਤੇ ਤੁਹਾਨੂੰ ਪਤਾ ਸੀਜ਼ਨ ਗਰਮੀ ਦਾ ਤੇ ਗਰਮੀ ਕਰਮ ਵਾਲੀ ਘੱਟ ਮਨਾਊ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਚਾਲੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ। ਛੋਟੇ ਛੋਟੇ ਹੀ ਭਾਅ ਏ, ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।